ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਜੀ। ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਓ, ਰਿਕੁਐਸਟ ਹੈ ਜੀ ਸਾਡੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਉਣ ਵਾਲੀਆਂ ਵੀਡੀਓ ਤੁਹਾਨੂੰ ਵਧੀਆ ਨੋਟੀਫਿਕੇਸ਼ਨ ਮਿਲਦੇ ਰਹਿਣਗੇ। ਤੇ ਅੱਜ ਦੇ ਸੂਟ ਜੀ ਆਪਾਂ ਵਰਕ ਕੀਤੇ, ਤਿਆਰ ਕੀਤੇ, ਤੁਸੀਂ ਵੇਖੋ। ਇਹ ਤੁਹਾਨੂੰ ਸੂਟ ਜੀ ਇਹਦਾ ਪ੍ਰਾਈਸ ਪਊਗਾ 750 ਰੁਪਏ ਪੈਣਗੇ, ਵਿਦ ਵਰਕ ਤੇ ਸਟਾਫਸ ਨੇ ਜੀ। ਇਹ ਆਪਣੇ ਕੋਲ ਨਵੀਂ ਕਲੈਕਸ਼ਨ ਆ ਗਈ, ਤੁਹਾਨੂੰ ਦਿਖਾਉਂਦੇ ਆ ਸਾਰੇ ਸੂਟ ਹੀ। ਆ ਦੇਖੋ ਜੀ, ਆਪਾਂ ਛਿੰਦੀ ਬੂਟੀ ਦੇ ਤਿਆਰ ਕੀਤੇ ਸੀ ਤਿੰਨ ਸੂਟ ਇਹਦੇ ਵਿੱਚ। ਆ ਦੇਖੋ, ਛਿੰਦੀ ਬੂਟੀ ਦੇ ਤਿਆਰ ਕੀਤੇ ਜੀ, ਬਹੁਤ ਸਫਾਈ ਦੇ ਨਾਲ ਸੂਟ ਬਣੇ ਹੋਏ ਆ। ਤੁਹਾਨੂੰ ਜੀ ਅਗਲਾ ਸੂਟ ਦਿਖਾਉਂਦੇ ਆ। ਇਹ ਪਹਿਲਾਂ ਵਾਲੇ ਸੂਟ ਨਾਲ ਦਾ ਇਹ ਵੀ ਤੁਹਾਨੂੰ 1050 ਦਾ ਪਊਗਾ ਵਿਦ ਵਰਕ ਜੀ ਇਹਦਾ, ਤੇ ਬਹੁਤ ਸੋਹਣਾ ਸੂਟ ਹੈ ਜੀ। ਇਹ ਹੈਗੀ ਬਰਬਰੀ ਕੋਟਨ। ਬਰਬਰੀ ਕੋਟਨ ਦੇ ਸੂਟ ਦੇ ਵਿੱਚ ਤੁਹਾਨੂੰ ਜੀ 1050 ਦਾ ਪਊਗਾ। ਸਾਰੇ ਸੂਟ ਹੀ ਆਪਾਂ ਇਸ ਰੇਟ ਦੇ ਵਿੱਚ ਹੀ ਲੈ ਕੇ ਆਏ ਹਾਂ। ਬਹੁਤ ਸੋਹਣੀ ਸਫਾਈ ਦੇ ਨਾਲ ਵੇਖੋ, ਛਿੰਦੀ ਬੂਟੀ ਦੇ ਸੂਟ ਹੈ ਜੀ ਇਹ ਵਾਲੇ। ਤੁਹਾਨੂੰ ਅਗਲਾ ਸੂਟ ਦਿਖਾਉਂਦੇ ਹਾਂ ਜੀ ਆਪਾਂ ਐਸਕੇ ਪ੍ਰੀਮੀਅਮ ਕਾਟਨ ਚ। ਆ ਜੀ ਆਹ ਸੂਟ ਦੇਖ ਲਓ, ਇਹ ਆਪਾਂ ਐਸਕੇ ਪ੍ਰੀਮੀਅਮ ਕਾਟਨ ਦੇ ਵਿੱਚ ਸੂਟ ਰੈਡੀ ਕੀਤਾ। ਇਹ ਵੀ ਤੁਹਾਨੂੰ ਪਏਗਾ 800 ਪ੍ਰਾਈਸ ਦਾ ਜੀ। ਆਹ ਦੇਖੋ, ਫਲਾਵਰ ਪਾ ਕੇ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾ ਸਕਦੇ ਹੋ ਤੇ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ। ਫਲਾਵਰ ਹੈ, ਕੋਰਨਰਾਂ ਤੇ ਫਲਾਵਰ ਬਣੇ ਹੋਏ ਆ ਤੇ ਬਾਜੂ ਤੇ ਫਲਾਵਰ ਬਣੇ ਹੋਏ ਆ। ਤੁਸੀਂ ਇਹਨਾਂ ਸੂਟਾਂ ਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp message ਕਰ ਸਕਦੇ ਹੋ ਸਾਨੂੰ, ਸਾਡੇ ਸਕਰੀਨ ਤੇ ਨੰਬਰ ਚੱਲ ਰਹੇ। ਦੇ ਡਿਜ਼ਾਈਨ ਆਪਣੇ ਕੋਲੇ ਜੀ ਬਣ ਕੇ ਤਿਆਰ ਹੋਈ ਜਾਂਦੇ ਆ, ਤਾਂ ਤੁਹਾਨੂੰ ਇਹ ਤੁਹਾਡੀ ਵੀਡੀਓ ਸ਼ੇਅਰ ਕਰਾਂਗੇ ਵੀ ਤੁਹਾਡੇ ਨਾਲ ਅਸੀਂ। ਤੇ ਇਹਦੇ ਆਪਣੇ ਥ੍ਰੈਡ ਕੱਟਣ ਵਾਲੇ ਪਏ ਸੀ, ਇਹ ਵੀਡੀਓ ਆਪਾਂ ਸ਼ੇਅਰ ਕਰ ਨਹੀਂ ਸਕੇ। ਇਹਦੇ ਥ੍ਰੈਡ ਕੱਟਣ ਵਾਲੇ ਪਏ, ਇਹ ਤੁਸੀਂ ਘੇਰੇ ਤੇ ਕਰਵਾ ਸਕਦੇ ਆ, ਬਾਜੂ ਤੇ ਇੱਕ ਇੱਕ ਫਲਾਵਰ ਕਰਾ ਸਕਦੇ ਆ ਜੀ। ਸਾਰੇ ਡਿਜ਼ਾਈਨ ਆਪਣੇ ਕੋਲੇ ਬਹੁਤ ਸੋਹਣੇ ਡਿਜ਼ਾਈਨ ਬਣ ਕੇ ਤਿਆਰ ਹੋਏ ਜੀ। ਇਹ ਤੁਹਾਨੂੰ 1050 ਦੇ ਪੈਣਗੇ। ਜਿੰਨੇ ਮੈਂ ਤੁਹਾਨੂੰ ਡਿਜ਼ਾਈਨ ਸੂਟ ਦਿਖਾਏ ਹੋਏ ਆ, 1050 ਦੇ ਬਣਨਗੇ ਜੀ ਵਾਲੇ। ਤੇ ਜਿਨ੍ਹਾਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਡੀ ਰਿਕੁਐਸਟ ਹੈ ਜੀ ਤੁਹਾਡੇ ਨਾਲ। ਤੇ।